ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਸੂਈਆਂ ਸਵਾਈਆਂ ਦੋ ਦੇ ਬੱਚੇ ਨਾਲ ਤੇ ਇੱਕ ਥੋੜੇ ਟਾਈਮ ਦੀ ਸੂਈ ਵੇ, ਤਿੰਨ ਵੈੜਾਂ ਦੁੱਧ ਤੇ ਤਿਆਰ ਆ। ਇਹ ਸੇਲ ਆ, ਡਿਟੇਲ ਵੀਰ ਤੋਂ ਪੁੱਛਦਾ ਹੋਗੀ ਕਰੀ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਸਤਿ ਸ੍ਰੀ ਅਕਾਲ।
ਨਾਮ ਐਡਰੈਸ ਦੱਸੋ ਜੀ ਆਪਣਾ।
ਨਾਮ ਜੀ ਲੱਖਾ ਜੀ, ਪਿੰਡ ਮੌੜ ਨਾਭਾ, ਜ਼ਿਲ੍ਹਾ ਬਰਨਾਲਾ, ਤਪਾ ਤਹਿਸੀਲ ਜੀ।
ਠੀਕ ਹੈ, ਮੋਬਾਈਲ ਨੰਬਰ ਆਪਣਾ ਜੀ?
75893 66537।
75893 66537।
66537।
ਜਿਹੜੀ ਪਹਿਲੇ ਨੰਬਰ ਤੇ ਆਪਾਂ ਕਾਫੀ ਕਲਰ 'ਚ ਪੈਂਦੀ ਜਰਸੀ ਵੈੜ ਦੇਖੀ ਜਾਂਦੇ ਜੀ, ਕਿਹੜਾ ਸੂਆ ਸੂਈ ਵੀ ਹੈ?
ਹਾਂਜੀ, ਇਹ ਪਲੂਣ ਸੂਈ ਘੜਾ ਬਾਈ।
ਪਲੂਣ ਸੂਈ ਵੀ ਹੈ। ਕਿੰਨੇ ਦਿਨ ਹੋ ਗਏ ਸੂਈ ਨੂੰ?
ਸੂਈ ਨੂੰ 20-22 ਦਿਨ ਹੋ ਗਏ ਜੀ। ਉਹ ਬੱਚਾ ਬੈਠਾ ਜੀ ਕਾਲਾ।
ਬੱਚਾ ਕਿਹੜਾ ਦਾ? ਅੱਛਾ, ਕਾਲਾ ਬੱਚਾ ਬੈਠਾ। 20 ਕੁ ਦਿਨ ਹੋ ਗਏ ਸੂਈ ਨੂੰ।
ਹਾਂਜੀ,
ਆਪਣੇ ਘਰੇ ਸੂਈ ਹੈ ਕਿ ਸੂਈ ਵੀ ਲੈ ਕੇ ਆਏ ਆ?
ਇਹ ਘਰੇ ਹੀ ਸੂਈ ਹੈ ਜੀ।
ਠੀਕ ਹੈ, ਇਸ ਗੱਲ ਕਨਫਰਮ ਹੈ। ਜੇਰ ਜੁਰੋ
ਮੰਨ ਕੇ ਚੱਲ ਵੀ ਆਪਾਂ ਉੱਥੇ ਜਮਾਂ ਸੂਣ ਸਾਰੀ ਲਈ ਸੀ,
ਠੀਕ ਹੈ, ਜੇਰ ਜੁਰ ਆਪਣੇ ਘਰੇ ਪਈ ਆ।
ਉੱਥੇ ਜੇਰ ਪਾ ਕੇ ਚੜਾ ਕੇ ਲਿਆ ਆਪਾਂ।
ਠੀਕ ਹੈ, ਵੀ ਇਹ ਗੱਲ ਸ਼ੋਰ ਆ, 20 ਦਿਨ ਹੋ ਗਏ ਸੂਈ ਨੂੰ।
ਹਾਂ ਹਾਂ, ਦੁੱਧ 20 ਲੀਟਰ ਆ ਜੀ।
ਦੁੱਧ ਕਿੰਨਾ ਹੋਣਾ ਇਸ ਵਕਤ? ਇਸ ਵਕਤ ਮੰਨ ਕੇ ਚੱਲੇ ਜੇ ਕੋਈ ਮਿਲਣ ਲੱਗ ਗਿਆ, 9 ਡੱਬੇ ਟਾਈਮ ਦੇ ਭਰਾ ਦਾਂਗੇ।
ਹਾਂ, 19 ਮੰਨ ਕੇ ਲਵੇ ਵਾਲਾ ਭਰਾ ਲਾ ਦਾਂਗੇ ਬਈ।
ਠੀਕ ਹੈ, ਚੋਣ ਚ ਬਾਅਦ ਧਾਰਾ ਤੂੰ ਰੋਕਿਆ
ਮਾਹਾ ਜੀ ਓਕੇ ਆ ਜਮਾਂ, ਤੇ ਮੂੰਹੋਂ ਚੌਕੀ ਹੈ ਜੀ।
ਪਲੂਣ ਪਹਿਲਾ ਸੂਆ।
ਹਾਂ,
ਇਹਦਾ ਫਿਰ ਮੁੱਲ ਕੀ ਰੱਖਿਆ ਆਪਾਂ ਵੇਚਣ ਵਾਲਾ?
ਮੁੱਲ 65,000 ਆ ਬਾਈ ਜੀ।
ਠੀਕ ਹੈ, ਮਾਨਤਾਨ ਹੋ ਜਾਊਗਾ।
ਬਾ ਮਾੜਾ ਮੋਟਾ ਮਾਨਤਾਨ ਕਰ ਦਾਂਗੇ।
ਸੋ ਬ్రో ਮੂੰਹ ਮੱਥਾ ਫੇਸ ਕੁਆਲਿਟੀ ਵਗੈਰਾ ਦੇਖੋ, ਜਰਸੀ ਪੈਂਦੀ ਹੈ ਕਾਫੀ ਕਲਰ ਦੇ ਵਿੱਚ।
ਗਰਮੀਆਂ ਦਾ ਤੋਹਫਾ ਬਾਈ।
ਪਹਿਲਾ ਸੂਆ ਸੂਈ ਸਵਾਈ, 18 ਲੀਟਰ ਦੁੱਧ ਤੁਹਾਨੂੰ ਦੋ ਟਾਈਮਾਂ ਦਾ ਮਿਲ ਕੇ ਹਾਜ਼ਰ ਮਿਲੂਗਾ, 9 ਲੀਟਰ ਪਰ ਟਾਈਮ ਦਾ। ਹੁਣ ਸ਼ਾਮ ਦਾ ਟਾਈਮ ਆ, ਚਵਾਈ ਇਹਦੀ ਹੋਣੀ ਆ ਡੰਗ ਤੇ ਬੈੜ ਸੋਹਣੀ ਬਣੀ ਵੀ ਆ। ਮੂੰਹ ਮੱਥਾ ਦੇਖੋ ਤੇ ਕੱਦ ਕਾਠ ਬਹੁਤ ਜ਼ਿਆਦਾ, ਲਿੱਸੀ ਨਾ ਵੀ ਕਿਸੇ ਪਾਸਿਓਂ ਨਹੀਂ, ਜਿੰਦ ਜਾਨ ਰਾਜੀ ਸੰਭੀ ਬਣੀ ਵੀ ਬਹੁਤ ਆ। ਸੂਈ ਸਵਾਈ ਆ ਤੇ ਧਾਰਾ ਵਗੈਰਾ ਵੀਰੇ ਜਮਾ ਤਸੱਲੀ ਓਕੇ ਆ ਜਮਾ?
ਹਾਂ ਹਾਂ ਬਾਈ ਓਕੇ ਆ, ਆਪਾਂ ਮਾਰ ਕੇ ਦਿਖਾ ਦਿੰਦੇ ਕੋਈ ਨਾ।
ਠੀਕ ਹੈ। ਸੋ ਵੀਰੋ ਧਾਰਾ ਵਗੈਰਾ ਦੇਖੋ, ਆਪਾਂ ਧਾਰਾ ਮਾਰ ਕੇ ਦਿਖਾ ਦਈਏ, ਉਦਾਂ ਹੀ ਨਿਆਣਾ ਪਾਓ ਤੇ ਆਰਾਮ ਨਾਲ ਬਹਿ ਜਾਓ। ਸੋ ਦੇਖੋ 50 ਮਿੰਟਾਂ 'ਚ ਗਲੀਆਂ ਕਰਦੀ ਆ ਤੇ ਪੂਰਾ ਦੁੱਧ ਵੀ ਫਿਰ ਉਹਦੇ ਚਿੱਟਾ ਸਾਫ਼ ਹੈ ਜਮਾ, ਹਨਾ?
ਹਾਂਜੀ ਹਾਂਜੀ,
ਠੀਕ ਹੈ, ਬਸ ਠੀਕ ਹੈ ਜੀ, ਓਕੇ ਆ ਜਮਾ। ਸੋ ਤੋਰ ਕੇ ਦਿਖਾ।
ਕੋਈ ਭੂਰ ਨਹੀਂ ਸਰ ਲੈਣੀ ਜੀ।
65,000 ਰੁਪਏ ਕੀਮਤ ਆ, ਮਾਨ ਤਾਨ ਇਹਦੇ ਵਿੱਚ ਹੋ ਜੂ। 18 ਲੀਟਰ ਦੁੱਧ ਜਮਾ ਮਿਣ ਕੇ ਹਾਜ਼ਰ ਮਿਲੂਗਾ ਤੇ ਪੂਰੇ ਦੁੱਧ ਦੇ ਆਪਦੇ ਪੀਕ ਤੇ ਆਈ ਵੀ ਆ, ਹਨਾ ਇਹ?
ਤੇ ਥਣ ਥੁਣ ਬਹੁਤ ਚੰਗਾ ਲੱਗਿਆ ਹੋਇਆ ਜੀ। ਹਾਂਜੀ ਹਾਂਜੀ,
ਤੇ ਅੱਗੇ 2 ਨੰਬਰ ਜਿਹੜੀ ਵੈੜ ਦੇਖੀ ਜਾਂਦੇ ਜੀ ਆਪਾਂ,
ਇਹ ਦੂਜਾ ਸੂਆ ਸੂਈ ਵੀ 6 ਦੰਦ ਦਾ ਮੂੰਹ ਜੀ।
ਇਹਨੂੰ ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ 4 ਤੋਂ 5 ਦਿਨ ਹੋ ਗਏ ਸੂਈ ਨੂੰ।
ਆਹ ਵਾਲਾ ਬੱਚਾ ਇਹਦਾ ਮੂਹਰਲਾ।
ਹਾਂਜੀ ਹਾਂਜੀ,
ਠੀਕ ਹੈ, ਤੇ ਹੁਣ ਦੁੱਧ ਕਿੰਨਾ ਇਹ ਥੱਲੇ?
ਹੁਣ 11-12 ਲੀਟਰ ਤਿਆਰ ਆਈ ਬੋਲਾ।
11 ਲੀਟਰ ਨਿਬੜ ਜੂ।
ਹਾਂਜੀ ਹਾਂਜੀ, ਜਮਾ ਓਕੇ ਮਾਰ ਦਿੰਦੇ ਆ ਧਾਰਾਂ ਆਪਾਂ ਇਹਦੇ ਜੋੜ ਕੇ ਮੜੀ ਕਾਹੇ ਦਾ
ਧਾਰਾ ਧੂਰਾ ਓਕੇ ਆ? ਮਾਰ ਦੇ ਧਾਰਾ ਇਹਦੀ ਵੀ। ਸੋ ਵੀਰੋ ਧਾਰਾਂ ਦੇਖੋ ਜਮਾ ਮਾਰਦੀ ਬਈ ਧਾਰਾ ਇਹਦੀਆਂ। ਸੋ ਆਪਾਂ ਨਿਆਣਾ ਪਾਇਆ ਤੇ ਬੈੜ ਉਤਰੇ ਨਾਲ ਦੀ ਨਾਲ। ਸੋ ਦੇਖੋ ਜਮਾ, ਤੇ ਦੁੱਧ ਵੀ ਚਿੱਟਾ ਬਰਫ਼ ਵਰਗਾ ਵੀਰੇ ਜਮਾ, ਹਨਾ?
ਤੇ ਚੋਣ ਚਵਾ ਬੜਾ ਚੰਗਾ ਲੱਗਿਆ ਬਾਈ ਬੱਚੀ ਨੂੰ।
ਬਸ ਠੀਕ ਆ, ਓਕੇ ਆ। ਸੋ ਇਹ ਥੱਲੇ 11 ਲੀਟਰ ਦੁੱਧ ਹਾਜ਼ਰ ਆ। ਇਹਦਾ ਭਾਅ ਕੀ ਰੱਖਿਆ 2 ਨੰਬਰ ਦਾ ਪਾਈ?
ਇਹਦਾ 55,000 ਆ ਬਾਈ ਮੁੱਲ।
ਮਾਨਦਾਨ ਹੋ ਜਾਊਗਾ।
ਬਾਹ ਕਰ ਦਾਂਗੇ ਜੀ ਮਾਨਤਾਨ।
ਧੋਰੀ ਬਾਹਰ ਨੂੰ। ਇਹ ਸੂਈ ਆਪਣੇ ਘਰੇ ਆ?
ਨਹੀਂ, ਇਹ ਸੂਈ ਸਵਾਈ ਲੈਤੀ ਹੈ ਜੀ।
ਸੂਈ ਸਵਾਈ ਲੈਤੀ ਆਪਾਂ।
ਹਾਂ, 6 ਦੰਦ ਦਾ ਮੂੰਹ।
ਸੋ 6 ਦੰਦ, ਦੂਜਾ ਸੂਆ, ਸੂਈ ਸਵਾਈ ਆ।
ਦੂਜਾ ਸੂਆ,
ਕੀਮਤ ਇਹਦੀ ਹੈਗੀ ਆ 55,000 ਰੁਪਈਆ। ਸੋ ਕੱਦ ਕਾਠ ਚੰਗਾ ਤੇ ਚੋਣ ਚਵਾ ਪੂਰਾ ਓਕੇ, ਧਾਰਾ ਵੀ ਨੇ ਮਾਰ ਕੇ ਦਿਖਾਤੀਆਂ। ਬੱਚਾ ਇਹਦੇ ਪਿੱਛੇ ਵੀ ਮੇਲ ਕਾਫ ਹਨਾ।
ਬੱਚੇ। ਹਾਂ ਹਾਂ,
ਸੋ ਜੇਰ ਵਗੈਰਾ ਡਨ, ਸੂਈ ਸਵਾਈ, ਦੁੱਧ 11 ਲੀਟਰ ਚੋਣ ਦਾ ਇਸ ਵਕਤ ਦੇ ਥੱਲੇ ਹਾਜ਼ਰ ਹੈ। ਕੀਮਤ ਸਿਰਫ 55,000।
ਚੌਥਾ ਦਿਨ ਹੀ ਹੈ ਸੂਈ ਨੂੰ ਬਾਈ ਹਜੇ।
ਠੀਕ ਹੈ, ਤੇ ਅੱਗੇ ਜਿਹੜੀ ਐਂਡ ਤੇ ਦੇਖੀ ਜਾਂਦੇ ਆਪਾਂ, ਇਹਨੂੰ ਸੂਈ ਨੂੰ ਕਿੰਨਾ ਟਾਈਮ ਹੋ ਗਿਆ?
ਇਹ ਵੀ ਦੂਜਾ ਸੂਆ ਬਾਈ। ਇਹਨੂੰ ਹੋ ਗਏ 2.5 ਤੋਂ 3 ਮਹੀਨੇ ਬਾਈ।
ਆਪਣੇ ਘਰੇ ਸੂਈ ਸੀ?
ਨਹੀਂ ਬਾਈ, ਆਈਂ ਲੈ ਕੇ ਆਏ ਸੀ ਆਪਾਂ ਤੇ 20 ਤੋਂ 25 ਦਿਨ ਹੋ ਗਏ ਟੀਕਾ ਭਰਾਏ ਨੂੰ ਜੀ।
ਸੂਈ ਵੀ ਲੈ ਕੇ ਆਏ। ਹੁਣ ਟੀਕਾ ਟਾਕਾ ਤੇ ਭਰਾਇਆ ਦੇ? ਹੁਣ ਦੁੱਧ ਕਿੰਨਾ ਇਸ ਵਕਤ?
ਦੁੱਧ 16 ਲੀਟਰ ਆ, 15 ਮਿਣ ਕੇ ਲੈਣ ਜਦੋਂ ਮਰਜ਼ੀ, ਜਮਾਂ ਨਿਬੇੜ ਦਾਂਗੇ।
14 ਨਿਬੜ ਜੂ ਜਮਾ। ਤੇ ਭਾਅ ਇਹਦਾ ਕੀ ਰੱਖਿਆ?
ਭਾਅ ਇਹਦਾ 42,000, ਬੜਾ ਮਾੜੀ ਮੋਟੀ ਕਰ ਦਾਂਗੇ ਥੋੜ ਛੱਪਾ।
ਗੁੰਜਾਇਸ਼ ਹੋ ਜੂਗੀ? ਤੋਰੀ ਬਾਹਰ ਨੂੰ ਇਹਨੂੰ। ਸੋ ਵੀਰੋ ਮੂੰਹ ਮੱਥਾ ਤੇ ਕੱਦ ਕਾਠ ਵਗੈਰਾ ਦੇਖੋ, ਬੈਠਦਾ ਚੰਗਾ, ਪੂਰਾ ਸਾਫ ਸੁਥਰਾ, ਰਾਜੀ ਸਮੀ ਪਲੀ ਵੀ। ਸੂਆ ਦੂਜਾ ਸੂਈ ਵੀ ਆ, ਸੂਈ ਨੂੰ ਲਗਭਗ ਇਹਨੂੰ 2-2.5 ਮਹੀਨੇ ਹੋ ਗਏ। ਤੇ ਟੀਕਾ ਭਰਾਏ ਨੂੰ ਦਿਨ ਕਿੰਨੇ ਦੱਸਿਆ ਆਪਾਂ ਵੀਰੇ?
20 ਤੋਂ 25 ਦਿਨ ਹੋ ਗਏ ਬਾਈ।
20 ਤੋਂ 25 ਦਿਨ ਹੋ ਗਏ ਟੀਕਾ ਭਰਾਏ ਨੂੰ। ਸੋ ਦੇਖੋ ਮੂੰਹ ਮੱਥਾ ਪੂਰੇ ਵੱਡੇ ਕੱਦ ਕਾਠ ਦੇ ਵਿੱਚ ਆ। ਇਹਦੀ ਕੀਮਤ ਹੈਗੀ ਆ 42,000 ਰੁਪਈਆ। ਤੇ ਵੀਰੇ ਨੰਬਰ ਬੋਲਿਆ ਆਪਣਾ ਦੁਬਾਰੇ।
75893 66537।
ਸੋ ਤਿੰਨ ਨਗ ਵਿਕਾਊ ਆ, ਕੋਈ ਵੀ ਨਗ ਕਿਸੇ ਵੀਰ ਦੇ ਪਸੰਦ ਹੋਵੇ ਦੇਖ ਕੇ ਤਸੱਲੀ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ।
ਬਾਕੀ।